ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ ਤੇ ਤਿੰਨੇ ਤੁਹਾਨੂੰ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਤੇ ਗੱਲਬਾਤ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਇੱਕ ਐਂਡ ਤੇ ਤੁਹਾਨੂੰ ਇੱਕ ਚੰਗੇ ਰਿਕਾਰਡ ਵਾਲੀ, ਚੰਗੇ ਦੁੱਧ ਵਾਲੀ, ਇੱਕ ਬੱਚੇ ਤੋਂ ਬਿਨਾਂ ਗਾਂ ਤੁਹਾਨੂੰ ਨਾਰਮਲ ਰੇਟ 'ਚ ਤੁਹਾਨੂੰ ਦਿਖਾਉਣੀ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਹਰਪ੍ਰੀਤ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਚਾਹੀਦਾ।
ਤੇ ਨਾਮ ਦੱਸ ਦੇ ਕਰੀ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਅਜਨਾਲਾ।
ਹਾਂਜੀ, ਤੇ ਫੋਨ ਨੰਬਰ ਬੋਲ ਦੇ ਕਰੇ।
99145 94925।
ਠੀਕ ਹੈ। ਤੇ ਤਿੰਨ ਫਿਰ ਤਿੰਨੇ ਸੂਈਆਂ।
ਅੱਜ ਹਰਪ੍ਰੀਤ ਤਿੰਨੇ ਹੀ ਸੂਈਆਂ।
ਚਲੋ ਸ਼ੁਰੂਆਤ ਫਿਰ ਅੱਜ ਜਰਸੀ ਤੋਂ ਕਰ ਲਈਏ।
ਹਾਂ, ਜਰਸੀ ਤੇ ਕਰ ਲਈ ਹਰਪ੍ਰੀਤ ਜੀ।
ਕਿੰਨਵਾਂ ਸੂਆ ਜੀ ਇਹਦਾ
ਸੂਆ ਹਰਪ੍ਰੀਤ ਜੀ ਪਹਿਲਾ ਸੂਈ ਆ।
ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਹਰਪ੍ਰੀਤ ਜੀ ਉਹ ਬੱਚਾ ਜੇ ਕੋਈ ਅੰਦਾਜ਼ਾ ਲਾ ਲੇ ਮਹੀਨੇ ਦਾ, ਕੋਈ 20 ਦਿਨਾਂ ਦਾ, ਜਿੰਨੇ ਦਾ ਮਰਜ਼ੀ ਲਾ ਲੇ।
ਅੱਛਾ, ਆ ਜਿਹੜਾ ਬੱਚਾ ਜੀ ਇਹਦਾ ਆਪਣੀ ਸਮਝਣਾ ਵੇਖ ਲੈ ਕਿ ਕਿੰਨੇ ਚਿਰ ਦਾ ਵੈਸੇ ਹੈ ਤੇ ਮਹੀਨੇ ਤੋਂ ਬਾਹਰ ਹੀ ਆ, ਤੁਹਾਡੇ ਸਾਹਮਣੇ ਹੀ ਆ ਜੋ ਵੀ ਹੈ।
ਹਾਂਜੀ, ਬੱਚਾ
ਤੇ ਦੁੱਧ ਕਿੰਨਾ ਇਹਦੇ ਕੋਲ ਪੱਕਾ?
ਦੁੱਧ ਹਰਪ੍ਰੀਤ ਜੀ ਆਪਾਂ ਚੋ ਕੇ ਲਿਆਏ 8-9 ਕਿਲੋ।
ਅੱਛਾ
ਆਪਾਂ ਨੂੰ ਪੈਂਡੀ ਨੀਰੀ ਤੂੜੀ ਤੇ ਆਪਾਂ ਨੂੰ ਹੁਣ ਜਿਹੜਾ ਸਹੀ ਤਰੀਕੇ 6 ਕਿਲੋ ਹੋਊਗਾ ਲੀਟਰ ਵਾਲਾ।
ਅੱਛਾ, ਠੀਕ ਆ।
ਹਾਂਜੀ ਹਾਂਜੀ।
ਖੋਲੋ ਫਿਰ ਤੋਰ ਦਈਏ। ਤੇ ਬਾਅਦ ਇੱਕ ਤੁਹਾਨੂੰ ਆ ਵੀ ਗਾਂ ਤੁਹਾਨੂੰ ਦਿਖਾਉਣੀ ਆ, ਉਹਦੇ ਕੋਲ ਵੀ ਚੰਗਾ ਦੁੱਧ ਤਿਆਰ ਆ ਉਹਦੇ ਕੋਲ।
ਅਰੇ ਮੂੰਹ ਚੌਕੀ ਹੈ।
ਮੂੰਹੋਂ ਜਿਹੜੇ ਚਾਰ ਦੰਦ ਦੱਸਦੇ ਆ, ਆਹ ਦੇਖ ਸਕਦੇ ਪਿਓਰ ਚਾਰ ਦੰਦ ਆ, ਜਿਹੜੀ ਸਾਈਡ ਵਾਲੇ ਦੰਦ ਉਤਰੇ ਖਲੋਤੇ ਜਿਹੜੇ ਇਹਦੇ। ਠੀਕ ਹੈ ਜੀ। ਤੇ ਆਹ ਥਣ ਵੀ ਇਹਦੇ ਦੇਖ ਸਕਦੇ ਲਾਗੇ ਦਾ। ਬਾਕੀ ਇਹ ਆ ਕਿ ਸਾਰੀਆਂ ਗਰਮੀਆਂ ਘਰ ਦਾ ਚਾਹ ਪਾਣੀ ਦਾ ਵਧੀਆ ਸਾਰੀ ਜਾਊਗੀ।
ਹਾਂ, ਸਾਰੀ ਜਾਊਗੀ। ਇਹ ਵੀ ਹਰਪ੍ਰੀਤ ਜੀ ਕੋਈ ਸਾਂਭ ਵਾਲਾ ਲੈ ਜਾਏ ਨਾ, ਦੁੱਧ ਭਾਵੇਂ 10 ਕਿਲੋ ਕਰ ਜੇ।
ਤੇ ਇਹਦਾ ਮੁੱਲ ਵੀਰ ਜੀ ਫਿਰ? ਹਾਂਜੀ, ਅੱਛਾ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨਾ ਇਹਦਾ ਮੁੱਲ ਹੋਣਾ?
ਮੁੱਲ ਹਰਪ੍ਰੀਤ ਜੀ ਮੰਗਣ ਨੂੰ ਭਾਵੇਂ 30 25 ਕਿਲੋ ਮਰਜ਼ੀ, 20,000 ਦੇ ਦਾਂਗੇ।
ਅੱਛਾ, 20,000 ਦੇ ਦੋਗੇ, ਬਾਕੀ ਮੌਕੇ ਤੇ ਮਾਣ ਹੋਰ ਕਰ ਦੋਗੇ, ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂ, 20,000 ਦੇ ਦਾਂਗੇ ਹਰਪ੍ਰੀਤ ਜੀ। ਥੋੜਾ ਬਹੁਤਾ ਕਰ ਦਾਂਗੇ ਹਰਪ੍ਰੀਤ ਜੀ। ਹਾਂਜੀ ਹਾਂਜੀ, ਕਰ ਦਾਂਗੇ।
ਠੀਕ ਆ। ਤੇ ਹੁਣ ਜਿਹੜੀ ਆਹ ਵਾਲੀ ਗਾਂ ਵਾ,
ਇਹ ਹਰਪ੍ਰੀਤ ਦੂਜਾ ਸੂਆ ਸੂਈ ਆ।
ਕਿੰਨਾ ਚਿਰ ਹੋ ਗਿਆ ਨੇ ਸੂਈ ਨੂੰ?
ਸੂਈ ਨੂੰ ਅੱਜ 4-5 ਦਿਨ ਹੋ ਗਏ ਸੂਈ ਨੂੰ, ਮਗਰ ਵੱਛਾ ਇਹਦੇ।
ਅੱਛਾ, ਕਿੰਨਾ ਦੁੱਧ ਤਿਆਰ ਕਰ ਗਈ ਜੀ?
ਹਾਂਜੀ ਹਾਂਜੀ। ਬੋਲਾ ਕਹਿੰਦੇ ਕਿ ਦੁੱਧ ਮਿਲਣੇ 14-15 ਕਿਲੋ ਤਿਆਰ ਆ।
ਤਿਆਰ ਬਿਲਕੁਲ।
ਤਿਆਰ ਤਿਆਰ ਹਰਪ੍ਰੀਤ ਜੀ, ਤਿਆਰ ਆ।
ਤੇ ਕਿੰਨਾ ਕੁ ਚਵਾਈ ਜਾਊਗੀ ਇਹ?
ਮੰਨ ਲਓ ਹਰਪ੍ਰੀਤ ਜੀ ਜਿਹਦੇ ਘਰੋਂ ਲਈ ਪਹਿਲੇ ਸੂਏ 25 ਕਿਲੋ ਦੁੱਧ ਦਿੱਤਾ ਇਹਨੇ।
ਅੱਛਾ,
ਹੁਣ ਤਾਂ ਹਰਪ੍ਰੀਤ ਜੀ ਸੇਵਾ ਦੀ ਗੱਲ, ਜਿੱਦਾਂ ਕੋਈ ਸੇਵਾ ਕਰਦੀ ਉਦਾਂ ਹੀ ਕੋਈ ਚੋਲ ਗਿਆ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਬਾਕੀ ਕੱਦ ਕਾਠ ਦੀ ਚੰਗੀ ਹੈ ਜਿਹੜੀ। ਤੇ ਥਣ ਥੁਣ ਵੀਰ ਜੀ ਹੱਥ 'ਚ ਆ ਜਾਂਦੇ ਜਾਂ ਤਰ੍ਹਾਂ?
ਧਾਰਾਂ ਨਹੀਂ ਧਾਰਾਂ ਮਰਵਾ ਦਈਏ।
ਚਲੋ ਦਿਖਾ ਦਿਓ ਫਿਰ, ਪਤਾ ਲੱਗ ਜੂਗਾ ਥਣ।
ਹਾਂਜੀ ਹਾਂਜੀ।
ਥਣਾਂ ਦਾ ਸਾਈਜ਼ ਇਸ ਤਰ੍ਹਾਂ ਵੇਖਣ ਨੂੰ ਥੋੜੇ ਜਿਹੇ ਛੋਟੇ ਲੱਗਦੇ ਆ, ਬਾਕੀ ਉਸ ਤਰ੍ਹਾਂ ਚੰਗੇ ਗੈਪ ਤੇ ਆ। ਆਹ ਵੱਛਾ ਜਿਹੜਾ ਇਹਦਾ, ਆਹ ਦੇਖ ਸਕਦੇ ਜੀ। ਤੇ ਉਸ ਤਰ੍ਹਾਂ ਵੀਰ ਜੀ ਇਹਦੇ ਕੋਲ ਹੁਣ ਪੱਕਾ ਦੁੱਧ ਕਿੰਨਾ ਤਿਆਰ ਆ?
ਹਰ ਵੀ ਪੱਕਾ ਜਿਹੜਾ ਇਸ ਟਾਈਮ ਇਹਦੇ 14 ਕਿਲੋ ਤਿਆਰ ਆ, ਤਿਆਰ ਤਿਆਰ ਵੀਰ ਜੀ।
ਤਿਆਰ ਜਿਹੜਾ ਬਿਲਕੁਲ। ਹਾਂ, ਦੇਖ ਸਕਦੇ ਪਸਮਾ ਕੇ ਥਣ ਜਿਹੜਾ ਪ੍ਰੋਪਰ ਹੱਥ 'ਚ ਆਉਣ ਵਾਲਾ ਹੋ ਜਾਂਦਾ। ਬਾਕੀ ਮਿਲਕ ਵੇਨ ਵੀ ਕਾਫੀ ਚੰਗੀ ਲੱਗੀ। ਦਿਖਾ ਦੋ ਵੀਰ ਜੀ ਚਵਾ ਫਿਰ ਇਹਦਾ। ਤੇ ਦੂਸਰੇ ਦੋ ਥਣਾਂ ਦਾ ਚਵਾ ਦਿਖਾ ਦਈਏ ਵੀਰ ਜੀ। ਨਾ ਦੇਖ ਸਕਦੇ।
ਮੁੱਠੀ ਥਣ ਆਇਆ ਵੀ, ਮੁੱਠੀ ਥਣ ਆ, ਇੱਧਰ ਦੇਖੋ, ਮੁੱਠੀ ਥਣ ਆਉਂਦਾ ਇੱਧਰ ਦੇਖੋ।
ਠੀਕ ਹੈ ਜੀ।
ਛੋਟੇ ਨੇ ਥਣ, ਛੋਟੇ ਥਣ ਬੜੇ ਆ।
ਠੀਕ ਹੈ।
ਆ ਵੇਖੋ, ਕੋਈ ਭੂਰ ਛੱਟਾ ਨਹੀਂ।
ਠੀਕ ਹੈ। ਦੱਸੀਏ ਫਿਰ ਮੁੱਲ ਇਹਦਾ ਆਪਾਂ। ਆਹ ਦੇਖ ਸਕਦੇ ਥਣ ਇੱਕ ਵਾਰੀ ਫਿਰ ਤੋਂ ਲਾਗੇ ਤੋਂ। ਕਿੰਨਾ ਫਿਰ ਰੱਖਣਾ ਇਹਦਾ ਮੁੱਲ ਆਪਾਂ?
ਹਰ ਵੀ ਮੁੱਲ ਭਾਵੇਂ ਕਰਨ ਨੂੰ ਭਾਵੇਂ 60 ਕਰੀ ਜਾਈਏ, 55 ਕਰੀਏ, 50,000 ਦੀ ਦੇ ਦਾਂਗੇ ਰੁਪਏ ਜੀ, 50,000 ਦੀ ਦੇ ਦਾਂਗੇ।
50,000 ਦੀ। ਤੇ ਛੋਟ ਵਿੱਚੋਂ ਕਰ ਦੋਗੇ ਮੌਕੇ ਤੇ ਹੀ?
ਕੋਈ ਵੀਰ ਭਰਾ ਫੋਨ ਆਵੇ, ਕੋਈ ਨਹੀਂ, ਖੁੱਲੀ ਕਰ ਦਾਂਗੇ।
ਮਤਲਬ ਮੋੜਨਾ ਨਹੀਂ ਕਿਸੇ ਨੂੰ ਕਿ?
ਨਹੀਂ, ਅੱਜ ਨਹੀਂ ਹਰਪ੍ਰੀਤ ਜੀ ਮੋੜਦੇ ਕਿਸੇ ਨੂੰ।
ਠੀਕ ਆ।
ਹਾਂਜੀ ਹਾਂਜੀ
ਤੇ ਹੁਣ ਜਿਹੜੀ ਇੱਕ ਰਹਿ ਗਈ ਆਪਣੇ ਕੋਲ, ਐਂਡ ਤੇ ਰਹਿ ਗਈ ਆ।
ਹਾਂਜੀ।
ਇਹ ਵੀ ਹੈ ਜਿਹੜੀ ਆ ਚੰਗੇ ਰਿਕਾਰਡ ਵਾਲੀ, ਚੰਗੇ ਕੱਦ ਕਾਠ ਵਾਲੀ ਆ। ਇਹਦੇ ਕੋਲ ਦੁੱਧ ਕਿੰਨਾ ਵੀਰ ਜੀ?
ਇੱਕੋ ਹਰਪ੍ਰੀਤ ਜਿਹੜਾ ਮੇਰੇ ਘਰ ਦੋ ਟਾਈਮ ਤਿੰਨ ਟਾਈਮ ਮਿਲੋ 13 ਕਿਲੋ ਤਿਆਰ ਜੀ, 13 ਕਿਲੋ ਤਿਆਰ ਇੱਥੇ ਹਰਪ੍ਰੀਤ ਜੀ ਮੈਂ ਬਣਾ ਕੇ ਦਊਂਗਾ।
ਤਿਆਰ ਬਿਲਕੁਲ ਜਿਹੜਾ। ਅੱਛਾ।
ਤੇ ਸੱਜਣ ਨੇ ਹਰਪ੍ਰੀਤ ਜੀ ਉਹਨੇ 30 ਕਿਲੋ ਦੁੱਧ ਦਿੱਤਾ ਆ, ਤੇ ਮੰਨ ਲਓ ਵੀ ਬਣੀ ਨੂੰ ਵੀ ਅੱਜ 10-12 ਦਿਨ ਹੋ ਗਏ।
ਅੱਛਾ। ਠੀਕ ਆ।
ਹਾਂਜੀ ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਨਾ।
13 ਲੀਟਰ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਤਿਆਰ ਆ।
ਉਧਰ।
ਬਾਕੀ ਖੜੇ ਕੋਈ ਵੀਰ ਆਪਣੀ ਚਵਾਈ ਕਰਕੇ, ਤਸੱਲੀ ਕਰਕੇ। ਬਾਕੀ ਇਹ ਕਿ ਗਾਂ ਜੇ ਇਹੋ ਜਿਹੀ ਵੈੜ ਤਿਆਰ ਹੁੰਦੀ ਆ ਤੇ ਚੰਗੇ ਪੈਸਿਆਂ ਦੀ ਤਿਆਰ ਹੋਣੀ ਆ, ਜਿੱਡਾ ਇਹਦਾ ਕੱਦ ਕਾਠ ਆ ਤੇ ਜਿੱਡਾ ਪਿੱਠ ਪੁੜਾ ਇਹਦਾ। ਬਾਕੀ ਕੋਈ ਆਣ ਕੇ ਵੇਖੇ ਇੱਥੇ ਇੱਕ ਵਾਰੀ। ਤੇ ਇਹਦਾ ਵੀਰ ਜੀ ਮੁੱਲ ਫਿਰ?
ਮੁੱਲ ਹਰਪ੍ਰੀਤ ਜੀ, ਇਦਾਂ ਦੇ ਕੋਈ ਵੱਛੀਆਂ ਲੈਣ ਚੱਲ ਗਏ ਤੇ ਦੁੱਧ ਵਾਲੀਆਂ ਤੇ 30,000 ਦੀਆਂ ਮਿਲਦੀਆਂ। ਤੇ ਆਪਾਂ 13 ਕਿਲੋ ਦੁੱਧ ਆਪਾਂ 30,000 ਦੀ ਦੇ ਦਾਂਗੇ।
ਹਾਂਜੀ ਹਾਂਜੀ। ਅੱਛਾ।
ਉਹ ਚੋਂ ਹੀ 1000 ਛੱਡ ਦਾਂਗੇ, 29 ਦੀ ਦੇ ਦਾਂਗੇ ਹਰਪ੍ਰੀਤ ਜੀ।
ਤੇ ਦੁੱਧ 13 ਲੀਟਰ ਬਿਲਕੁਲ ਘਰ।
ਦੁੱਧ ਹਰਪ੍ਰੀਤ ਜਿੱਦਾਂ ਮਰਜ਼ੀ ਮੇਰੇ ਘਰ 5000 ਕੋਈ ਸਾਈ ਪਾਵੇ, 13 ਕਿਲੋ ਬਣਾ ਕੇ ਦਊਂਗਾ।
ਅੱਛਾ।
ਉਹਦੇ ਤੁਹਾਨੂੰ 14 ਕਿਲੋ ਬਣਾ ਕੇ ਦਊਂਗਾ।
ਠੀਕ ਹੈ ਜੀ।
ਮੇਰੇ ਘਰ ਦਾ ਦੁੱਧ ਜਿਹੜਾ ਹੈਗਾ।
ਠੀਕ ਹੈ ਜੀ।
ਠੀਕ ਹੈ ਹਰਪ੍ਰੀਤ ਜੀ।
ਬਾਕੀ ਕੋਈ ਵੀਰ ਇੱਥੇ ਆ ਗਿਆ, ਆਪਣੀ ਤਸੱਲੀ ਕਰਕੇ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।